ਲੋਕ ਸਭਾ ਚੋਣਾਂ ਦਾ ਬਿਗੁਲ ਵਜਿਆ ਹੋਇਆ ਹੈ। ਇਸ ਬਿਗੁਲ ਦੇ ਵਿੱਚ ਲਗਾਤਾਰ ਸਿਆਸੀ ਪਾਰਟੀਆਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ। ਦਲ ਬਦਲੀਆਂ ਦਾ ਵੀ ਦੌਰ ਚੱਲਿਆ ਹੋਇਆ ਨਜ਼ਰ ਆ ਰਿਹਾ ਹੈ। ਵੱਖ-ਵੱਖ ਪਾਰਟੀਆਂ ਵੱਖ-ਵੱਖ ਤਰੀਕੇ ਦੇ ਨਾਲ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ, ਆਪਣੇ ਆਪ ਨੂੰ ਜਿਤਾਉਣ ਦੇ ਲਈ ਪ੍ਰਚਾਰ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਫਰੀਦਕੋਟ ਤੋਂ ਹੰਸਰਾਜ ਹੰਸ ਹੁਰੀ ਆਪਣਾ ਪ੍ਰਚਾਰ ਤਾਂ ਕਰ ਰਹੇ ਨੇ, ਪਰ ਉਹਨਾਂ ਦੇ ਪ੍ਰਚਾਰ ਦੇ ਵਿੱਚ ਕਈ ਲੋਕ ਅੜਚਣ ਬਣਦੇ ਹੋਏ ਨਜ਼ਰ ਆ ਰਹੇ ਨੇ, ਖਾਸ ਕਰ ਇੱਕ ਕਿਸਾਨ ਅਤੇ ਦੂਜੇ ਉਹ ਲੋਕ ਜੋ ਹੰਸਰਾਜ ਹੰਸ ਨੂੰ ਪਸੰਦ ਨਹੀਂ ਕਰਦੇ। ਕਈ ਗੱਲਾਂ ਨੇ, ਉਹਨਾਂ ਉੱਪਰ ਵੀ ਗੱਲਬਾਤ ਕਰਾਂਗੇ। ਪੰਜਾਬ ਦੇ ਕੁਝ ਮੁੱਦੇ ਨੇ, ਉਹਨਾਂ ਉੱਪਰ ਵੀ ਗੱਲਬਾਤ ਕਰਾਂਗੇ। ਇਸ ਬਾਬਤ ਸਾਡੇ ਨਾਲ ਗਿਆਨੀ ਬੂਟਾ ਸਿੰਘ ਹੋਰੀ ਨੇ, ਜੋ ਕਿ ਕਈ ਮੁੱਦਿਆਂ ਦੇ ਉੱਪਰ ਬੜਾ ਬੇਬਾਕ, ਬੜਾ ਖੁੱਲ੍ਹ ਕੇ ਬੋਲਦੇ ਨੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਅਤੇ ਇਹਨਾਂ ਦਾ ਐਕਸਪੀਰੀਅੰਸ ਕੀ ਹੈ, ਉਸ ਬਾਰੇ ਵੀ ਅਸੀਂ ਜਿਹੜੀ ਹੈ ਉਹ ਗੱਲਬਾਤ ਕਰਾਂਗੇ। ਸਵਾਗਤ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਅੱਛਾ, ਹੰਸਰਾਜ ਹੰਸ ਹੋਰੀ ਸੂਫੀ ਗਾਇਕ ਨੇ, ਬੜੇ ਅੱਛੇ ਗਾਇਕ ਨੇ। ਇਸ ਵਾਰ ਲੋਕ ਸਭਾ ਚੋਣ ਲੜ ਰਹੇ ਨੇ ਫਰੀਦਕੋਟ ਤੋਂ। ਉਹ ਕਹਿੰਦੇ ਕਿ ਬਾਬਾ ਦਾ ਦਰ ਹੈ, ਇਸ ਦਰ ਤੋਂ ਅਸੀਂ ਲੜ ਰਹੇ ਹਾਂ ਤੇ ਲੋਕਾਂ ਦਾ ਪਿਆਰ ਮਿਲਣਾ ਚਾਹੀਦਾ ਹੈ। ਪਰ ਪਿਆਰ ਤਾਂ ਮਿਲ ਨਹੀਂ ਰਿਹਾ, ਉਹਨਾਂ ਨੂੰ ਵਿਰੋਧ ਬੜਾ ਦੇਖਣਾ ਪੈ ਰਿਹਾ ਹੈ। ਕੀ ਕਾਰਨ ਸਮਝਦੇ ਹੋ ਜੀ?
ਨਹੀਂ, ਹੰਸਰਾਜ ਹੰਸ ਜੀ, ਤੁਸੀਂ ਬਸ ਮੈਂ ਗੱਲ ਐਂਡ ਕਰ ਦਿੰਦਾ ਵੀ ਉਹ ਬਹੁਤ ਵੱਡੀ ਲੀਡ ਤੇ ਜਿੱਤਣਗੇ। ਜਿਹੜੇ ਵਿਰੋਧ ਕਰਨ ਵਾਲੇ ਨੇ, ਉਹ ਕਿਸਾਨ ਜਥੇਬੰਦੀਆਂ ਇੱਕ ਮਾਫੀਆ ਦੇ ਤੌਰ ਤੇ ਪੇਸ਼ ਆ ਰਹੀਆਂ ਨੇ ਵਿਰੋਧ ਕਰਨ ਵਾਸਤੇ। ਦੇਖੋ, ਜੋ ਸੰਵਿਧਾਨਕ ਹੱਕ ਦੀ ਤੁਸੀਂ ਗੱਲ ਕਰਦੇ ਹੋ, ਉਹਨੂੰ ਵੋਟ ਪਾਉਣ ਦਾ ਤੇ ਇਲੈਕਸ਼ਨ ਲੜਨ ਦਾ ਸਭ ਨੂੰ ਹੱਕ ਹੈ। ਠੀਕ ਹੈ, ਵੋਟ ਪਾਉਣੀ ਵੀ ਹੱਕ ਹੈ ਤੇ ਇਲੈਕਸ਼ਨ ਲੜ ਕੇ ਵੋਟ ਪਵਾਉਣੀ ਵੀ ਹੱਕ ਹੈ। ਠੀਕ ਹੈ, ਹੰਸਰਾਜ ਹੰਸ ਬੜੇ ਪਿਆਰ ਨਾਲ ਪੇਸ਼ ਆ ਰਹੇ ਨੇ ਔਰ ਜਿਹੜੇ ਬੰਦੇ ਵਿਰੋਧ ਕਰਦੇ ਨੇ, ਉਹਨਾਂ ਨੂੰ ਇੱਕ ਬੇਨਤੀ ਮੈਂ ਤੁਹਾਡੇ ਜ਼ਰੀਏ ਕਰਨਾ ਚਾਹੁੰਦਾ ਕਿ ਜੇ ਤੁਸੀਂ ਵਿਰੋਧ ਕਰਨਾ ਹੀ ਹੈ, ਤੁਹਾਨੂੰ ਸੰਵਿਧਾਨਕ ਹੱਕ ਹੈ, ਤੁਸੀਂ ਵੋਟ ਪਾ ਕੇ ਕਰੋ। ਠੀਕ ਹੈ, ਉਲਟ ਵੋਟ ਪਾ ਦਿਓ। ਪਰ ਜੇ ਤੁਸੀਂ ਡਾਂਗਾਂ ਲੈ ਕੇ ਵਿਰੋਧ ਕਰਦੇ ਹੋ ਹਨਾ, ਗਾਲੀ ਗਲੋਚ ਕਰਦੇ ਹੋ ਹਨਾ, ਤੇ ਜਾਤੀ ਸੂਚਕ ਸ਼ਬਦ ਵੀ ਤੁਸੀਂ ਵਰਤਦੇ ਹੋ, ਮੈਂ ਕਹਿੰਦਾ ਵੀ ਉਹ ਸੰਵਿਧਾਨ ਦੀ ਵੀ ਉਲੰਘਣਾ ਕਰਦੇ ਹੋ। ਤੇ ਇਹੋ ਜਿਹੇ ਲੋਕ ਜਿਹੜੇ ਨੇ ਸਾਡੀ ਇੰਡੀਆ ਦੇ ਵਿੱਚ ਕਹਿ ਲਈਏ ਵੀ ਇੱਕ ਸੰਵਿਧਾਨ ਦੇ ਮੱਥੇ ਤੇ ਕਲੰਕ ਹੈ, ਜਿਹੜੇ ਸੰਵਿਧਾਨ ਦੀ ਉਲੰਘਣਾ ਕਰਦੇ ਆ।
ਕੁਝ ਲੋਕ ਤਾਂ ਕਹਿੰਦੇ ਪਏ ਨੇ ਕਿ ਇਹ ਬਈ ਕਿਸਾਨ ਨਹੀਂ ਹੈਗੇ, ਇਹ ਤਾਂ ਕੁਝ ਹੋਰ ਹੀ ਨੇ ਜੋ ਵਿਰੋਧ ਕਰ ਰਹੇ ਨੇ। ਇਹਨੂੰ ਕਿੰਨਾ ਕੁ ਸੱਚ ਮੰਨਦੇ ਹੋ ਤੁਸੀਂ?
ਦੇਖੋ, ਇਹ ਕਿਸੇ ਦੇ ਕਹਿਣ ਦੀ ਗੱਲ ਨਹੀਂ ਹੈ, ਤਾਂ ਮੈਂ ਖੁਦ ਕਹਿਣਾ ਵੀ ਕਾਂਗਰਸ ਪਾਰਟੀ ਦਾ ਸਭ ਕੁਝ ਪਲਾਨ ਕੀਤਾ ਹੋਇਆ ਜੀ ਇਹ ਬੀਜੇਪੀ ਨੂੰ ਬਦਨਾਮ ਕਰਨ ਵਾਸਤੇ। ਠੀਕ ਹੈ, ਤੇ ਇਹ ਪੈਸਾ ਇਕੱਠਾ ਕਰਨ ਵਾਲੇ ਲੋਕ ਹੈਗੇ ਨੇ, ਪਹਿਲਾਂ ਪੈਸਾ ਇਕੱਠਾ ਕੀਤਾ, ਹੁਣ ਵੀ ਕਰਦੇ ਨੇ। ਠੀਕ ਹੈ, ਹੁਣ ਜੇ ਹੰਸਰਾਜ ਹੰਸ ਦੇ ਵਿਰੋਧ ਕਿਉਂ ਕਰਦੇ ਨੇ? ਇਹ ਭਾਲਦੇ ਨੇ ਵੀ 2-4 ਲੱਖ ਰੁਪਏ ਸਾਨੂੰ ਮਿਲੇ। ਜਿਹੜੇ 5-7 ਬੰਦੇ ਹੁੰਦੇ ਨੇ ਵਿਰੋਧ ਕਰਨ ਵਾਲੇ, ਕਿਤੇ 50 ਤੋਂ ਵੱਧ ਕਿਤੇ ਬੰਦੇ ਨਹੀਂ ਹੁੰਦੇ। ਠੀਕ ਹੈ, ਹੁਣ ਇਹਨਾਂ ਨੂੰ 50 ਬੰਦਿਆਂ ਦੇ 2-2 ਲੱਖ ਰੁਪਏ ਫੜਾਓ, ਜਾ ਕੇ ਵਿਰੋਧ ਕਰਨਾ ਬੰਦ ਕਰ ਦੇਣਗੇ ਬਸ। ਇਹਨਾਂ ਨੂੰ ਤਾਂ ਪੈਸਿਆਂ ਤੱਕ ਮਤਲਬ ਹੈ ਜੀ, ਇਹਨਾਂ ਨੂੰ ਹੋਰ ਕੋਈ ਨਹੀਂ।
ਕਹਿੰਦੇ ਅਸੀਂ ਤਾਂ ਮੁੱਦਿਆਂ ਨੂੰ ਲੈ ਕੇ ਵਿਰੋਧ ਕਰ ਰਹੇ ਹਾਂ। ਹੰਸਰਾਜ ਹੰਸ ਦੀ ਪਾਰਟੀ ਹੈ, ਉਸਨੇ ਕਿਸਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਸਾਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਕਾਰਨ ਅਸੀਂ ਵਿਰੋਧ ਕਰ ਰਹੇ ਹਾਂ।
ਨਹੀਂ, ਵਿਰੋਧ ਕਰ ਕਿਹਦੇ ਕਹਿਣ ਤੇ ਰਹੇ ਹੋ? ਸਵਾਲ ਤਾਂ ਇਹ ਹੈ ਨਾ, ਤੁਸੀਂ ਬੀਜੇਪੀ ਦਾ ਵਿਰੋਧ ਤਾਂ ਕਰ ਰਹੇ ਹੋ, ਪਰ ਕਿਹਦੇ ਕਹਿਣ ਤੇ ਕਰ ਰਹੇ ਹੋ? ਹੁਣ ਤਾਂ ਚੋਣ ਜਾਬਤਾ ਲੱਗਾ ਹੋਇਆ।
ਹੁਣ ਤਾਂ ਉਹਨਾਂ ਤਾਂ ਕਾਂਗਰਸ ਪਾਰਟੀ ਨੇ ਬਾਂਹ ਫੜਨੀ ਹੈ, ਸਰਕਾਰ ਹਲੇ ਬਣਨੀ ਹੈ ਬੀਜੇਪੀ ਦੀ। ਜਿਹੜੀ ਐਮਐਸਪੀ ਦੀ ਗੱਲ ਹੈਗੀ, ਉਹ ਕਣਕ ਤੇ ਝੋਨੇ ਤੇ ਐਮਐਸਪੀ ਮਿਲੀ ਹੋਈ ਹੈ। ਜਿਹੜੀਆਂ ਦੂਜੀ 23 ਫਸਲਾਂ ਤੁਸੀਂ ਐਮਐਸਪੀ ਮੰਗਦੇ ਹੋ, ਪ੍ਰੂਫ ਤਾਂ ਕਰੋ। ਉਹ ਗਮਾਰਾ ਬੀਜੋ, ਕਪਾਹ ਬੀਜੋ, ਕਮਾਦ ਬੀਜੋ, ਸਬਜ਼ੀਆਂ ਬੀਜੋ, ਠੀਕ ਹੈ, ਉਹ ਪ੍ਰੂਫ ਤਾਂ ਕਰੋ, ਉਹਦੇ ਮਿਲ ਜੂਗੀ। ਝੋਨਾ ਤੇ ਕਣਕ ਤੇ ਐਮਐਸਪੀ ਮਿਲੀ ਹੋਈ ਹੈ। ਪਾਣੀ ਤੁਸੀਂ ਝੋਨਾ ਲਾ ਕੇ ਖਤਮ ਕਰ ਦਿੱਤਾ, 5 10 15 ਸਾਲ ਤੱਕ, 10 ਸਾਲ ਤੱਕ ਉਦਾਂ ਹੀ ਕੋਈ ਵੀ ਸਰਕਾਰ ਹੋਵੇ ਉਹ ਝੋਨਾ ਬੈਨ ਕਰੂਗੀ ਕਰੂਗੀ। ਆ ਜਿਹੜੀ ਪਾਣੀ ਦੀ ਬੋਤਲ 20 ਰੁਪਏ ਸਾਨੂੰ ਬਾਜ਼ਾਰ ਤੋਂ ਮਿਲਦੀ ਹੈ, ਉਹ 200 ਦੀ ਮਿਲੂਗੀ ਜੇ ਪਾਣੀ ਖਤਮ ਹੋ ਗਿਆ, ਠੀਕ ਹੈ ਨਾ? ਗੱਲ ਵਿਰੋਧ ਦੀ ਨਹੀਂ ਹੈਗੀ, ਗੱਲ ਇੱਥੇ ਜਾਤੀਵਾਦ ਦੀ ਹੈ। ਹੰਸਰਾਜ ਹੰਸ ਐਸਸੀ ਕੈਟਾਗਰੀ ਦੇ ਵਿੱਚੋਂ ਹੈਗੇ ਨੇ, ਯਾਨੀ ਕਿ ਬਾਲਮੀਕੀ ਜਿਹੜਾ ਭਾਈਚਾਰਾ ਹੈਗਾ ਜਾਂ ਬੀਸੀ ਦੀ ਗੱਲ ਕਰ ਲਓ, ਜਿਵੇਂ ਮੈਂ ਮਹਿਰਾ ਬਰਾਦਰੀ ਵਿੱਚ ਆਉਣਾ ਹਨਾ, ਇਹ ਉਹ ਲੋਕ ਨੇ ਜਿਹੜੇ ਆਮ ਲੋਕਾਂ ਨੂੰ ਕਹਿ ਲਈਏ ਵੀ ਛੋਟੀਆਂ ਜਾਤੀਆਂ ਦੀ ਜਦੋਂ ਇਹ ਲੋਕ ਗੱਲ ਕਰਦੇ ਨੇ, ਦਬਾਉਣ ਦੀ ਕੋਸ਼ਿਸ਼ ਕਰਦੇ ਨੇ ਜਾਤੀ ਤੌਰ ਤੇ।
ਅੱਛਾ, ਮਤਲਬ ਕਿ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ ਹੰਸਰਾਜ ਹੰਸ ਨੂੰ।
ਬਿਲਕੁਲ ਬਿਲਕੁਲ, ਕੱਲੇ ਹੰਸਰਾਜ ਹੰਸ ਨੂੰ ਦਬਾਉਣ ਦੀ ਗੱਲ ਨਹੀਂ ਕਰਦੇ। ਹੰਸਰਾਜ ਤਾਂ ਸਟਾਰ ਹੈ, ਉਹਦੇ ਬੱਚੇ ਸਟਾਰ ਨੇ, ਉਹਦੇ ਰਿਸ਼ਤੇਦਾਰ ਸਟਾਰ ਨੇ, ਉਹ ਤਾਂ ਐਮਪੀ ਬਣ ਚੁੱਕਾ ਹੈ, ਉਹਦੇ ਕੋਲ ਘਾਟ ਥੋੜੀ ਹੈ। ਉਹ ਐਸਸੀ ਸਮਾਜ ਲਈ ਲੜ ਰਿਹਾ ਹੰਸਰਾਜ ਹੰਸ। ਗੱਲ ਦਬਾਉਣ ਦੀ ਗੱਲ ਇਹ ਐਸਸੀ ਸਮਾਜ ਨੂੰ, ਬੀਸੀ ਸਮਾਜ ਨੂੰ ਦਬਾਉਣ ਦੀ ਗੱਲ ਕਰਦੇ ਆ, ਯਾਨੀ ਕਿ ਮਜ਼ਦੂਰ ਵਰਗ ਨੂੰ, ਜਿਹੜਾ ਬੰਦਾ ਦਿਹਾੜੀ ਕਰਕੇ ਆਪਣੇ ਬੱਚੇ ਪਾਲਦਾ, ਉਹਨੂੰ ਦਬਾ ਰਹੇ ਨੇ, ਉਹਦੀ ਸੰਘੀ ਘੁੱਟ ਰਹੇ ਨੇ ਵੀ ਉਹ ਨਾ ਬੋਲੇ।
ਮਤਲਬ ਕਿ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਬਈ ਇਹ ਨਾ ਬੋਲਣ, ਬਾਕੀ ਸਾਰੇ ਜਿੱਦਾਂ ਹੈਗੇ ਨੇ। ਅੱਛਾ, ਇੱਕ ਉੱਥੇ ਦੂਸਰੀ ਪਾਰਟੀਆਂ ਦੇ ਵੀ ਲੋਕ ਹੈਗੇ ਨੇ, ਉਹਨਾਂ ਦਾ ਫਿਰ ਕਿਉਂ ਵਿਰੋਧ ਨਹੀਂ ਹੋ ਰਿਹਾ ਹੈਗਾ?
ਗੱਲ ਸਵਾਲ ਤਾਂ ਇਹੀ ਉੱਠਦਾ ਨਾ, ਹੁਣ ਅਕਾਲੀ ਤੇ ਕਾਂਗਰਸੀਆਂ ਨੇ ਵੀ ਪੰਜਾਬ ਨੂੰ ਲੁੱਟਿਆ ਹੀ ਹੈ, ਤੇ ਉਹਨਾਂ ਦਾ ਵਿਰੋਧ ਨਹੀਂ ਕਰਦੇ। ਹੁਣ ਭਗਵੰਤ ਮਾਨ ਨੂੰ 2 ਸਾਲ ਹੋ ਗਏ ਸੱਤਾ ਵਿੱਚ ਆਏ ਨੂੰ, 2.5 ਠੀਕ ਹੈ ਨਾ, ਤੀਸਰਾ ਲੱਗ ਚੁੱਕਾ ਹੈ।
ਤੀਸਰਾ ਲੱਗ ਗਿਆ ਹੁਣ,
ਹਾਲੇ ਉਹਨੇ ਭਗਵੰਤ ਮਾਨ ਨੇ ਕਿਹੜੇ ਮੁੱਦੇ ਤੇ ਗੱਲ ਕੀਤੀ ਹੈ? ਬੀਬੀਆਂ ਨੂੰ 1000 ਰੁਪਇਆ ਪਾਉਣ ਦੀ ਗੱਲ ਕੀਤੀ ਸੀ ਜਾਂ ਹੋਰ ਜਿਹੜੇ ਨੌਕਰੀਆਂ ਦੇਣ ਦੀ ਗੱਲ ਕੀਤੀ ਸੀ, ਕਿੱਥੇ ਕਿੰਨੇ ਕੁ ਵਾਅਦੇ ਪੂਰੇ ਕੀਤੇ, ਉਹਦਾ ਵਿਰੋਧ ਕਿਉਂ ਨਹੀਂ ਕਰਦੇ? ਹੰਸਰਾਜ ਤੇ ਕਿਉਂ ਕਰ ਰਹੇ ਹੋ? ਇਹ ਤਾਂ ਸਾਨੂੰ ਸਪਸ਼ਟ ਪਤਾ ਲੱਗਦਾ ਵੀ ਜਾਤੀ ਤੌਰ ਤੇ ਇਹ ਬੰਦੇ ਨਫ਼ਰਤ ਫੈਲਾ ਰਹੇ ਆ।
ਅੱਛਾ, ਇੱਕ ਪਾਸੇ ਹੰਸਰਾਜ ਹੰਸ ਜੋ ਕਿ ਸੂਫੀ ਗਾਇਕ ਨੇ ਜਿਨ੍ਹਾਂ ਦਾ ਵਿਰੋਧ ਹੋ ਰਿਹਾ ਹੈ, ਇੱਕ ਪਾਸੇ ਉਹ ਗਾਇਕ ਨੇ ਜੋ ਲੱਚਰ ਗਾਇਕੀ ਕਰਦੇ ਨੇ, ਉਹਨਾਂ ਨੂੰ ਵਾਹ ਵਾਹ ਮਿਲਦੀ ਹੋਈ ਹੈ। ਤੁਸੀਂ ਵੀ ਕਾਫੀ ਖੁੱਲ੍ਹ ਕੇ ਬੋਲਦੇ ਹੋ ਇਹਨਾਂ ਗਾਇਕਾਂ ਦੇ ਖਿਲਾਫ ਅਤੇ ਕਈ ਵੀਡੀਓ ਹੀ ਬਣਾਉਂਦੇ ਹੋ, ਤੁਹਾਡਾ ਕੀ ਰਿਐਕਸ਼ਨ ਹੈ ਇਹਨਾਂ ਗਾਇਕਾਂ ਦੇ ਖਿਲਾਫ?
ਦੇਖੋ, ਜਿਹੜੇ ਬੰਦੇ ਸੱਭਿਆਚਾਰ ਗਾਉਂਦੇ ਆ ਜੀ, ਸੱਭਿਆਚਾਰ ਸਾਡਾ ਹਿੱਸਾ ਹੈਗਾ ਸਮਾਜ ਦਾ, ਉਹਨੂੰ ਸੁਣਿਆ ਜਾਂਦਾ, ਠੀਕ ਹੈ ਨਾ। ਜਿਹੜੇ ਬੰਦੇ ਲੱਚਰ ਗਾਉਂਦੇ ਆ ਤੇ ਉਹਨਾਂ ਮੈਂ ਸਾਰੇ ਬੰਦਿਆਂ ਦੇ ਖਿਲਾਫ ਭੁਗਤਿਆ ਤੇ ਅੱਜ ਵੀ ਖਿਲਾਫ ਉਹਨਾਂ ਦੇ। ਮੈਂ ਕਹਿੰਦਾ ਯਾਰ ਵਧੀਆ ਲਿਖੋ, ਵਧੀਆ ਗਾਓ, ਤੁਹਾਡੇ ਗਾਣੇ ਘਰਾਂ ਦੇ ਵਿੱਚ ਸੁਣੇ ਜਾਂਦੇ ਆ, ਠੀਕ ਹੈ। ਹੁਣ ਜਦੋਂ ਤੁਸੀਂ ਹੰਸਰਾਜ ਦੀ ਗੱਲ ਕਰ ਲਓ, ਇਹਨਾਂ ਗਾਇਕਾਂ ਦੇ ਵਿੱਚੋਂ ਹੰਸਰਾਜ ਨੇ ਕੋਈ ਲੱਚਰ ਇੰਨਾ ਗਾਇਆ ਨਹੀਂ। ਜੇ ਕਿਤੇ ਗਾਇਆ ਵੀ ਸੀ, ਉਹਨੇ ਮਾਫੀਆਂ ਤੱਕ ਮੰਗੀਆਂ ਹੋਈਆਂ ਵੀ ਸਾਡੇ ਕੋਲੋਂ ਉਸ ਸਮੇਂ ਦੇ ਵਿੱਚ ਗਾਇਆ ਗਿਆ। ਪਰ ਜਿਹੜਾ ਹੁਣ ਲੱਚਰ ਗਾ ਰਹੇ ਨੇ, ਜਿਹੜਾ ਹੁਣ ਨਗੇਜ ਜਿਹੜਾ ਸਾਹਮਣੇ ਆ ਰਿਹਾ, ਉਹ ਕੌਣ ਹੈ? ਉਹਨਾਂ ਤੱਕ ਵੀ ਜਾਓ ਨਾ।
ਕਈ ਸਿੰਗਰ ਨੇ, ਉਹ ਤਾਂ ਕਹਿੰਦੇ ਨੇ ਕਿ ਬਈ ਲੋਕ ਪਸੰਦ ਕਰਦੇ ਨੇ, ਅਸੀਂ ਤਾਂ ਗਾਉਂਦੇ ਆ।
ਨਹੀਂ, ਲੋਕ ਪਸੰਦ ਕਰਦੇ ਨੇ ਕਿ ਤੁਸੀਂ ਸਮਾਜ ਦਾ ਹਿੱਸਾ ਹੈ ਨਹੀਂ? ਤੁਹਾਨੂੰ ਪਤਾ ਨਹੀਂ ਲੱਗਦਾ ਵੀ ਲੋਕਾਂ ਨੂੰ ਕੀ ਚਾਹੀਦਾ? ਠੀਕ ਹੈ ਨਾ? ਹੁਣ ਮੀਡੀਆ ਸਭ ਤੋਂ ਵੱਡਾ ਪਲੇਟਫਾਰਮ ਹੈ ਗੱਲ ਕਰਨ ਵਾਸਤੇ, ਗੱਲ ਸੁਣਨ ਵਾਸਤੇ। ਕੀ ਮੀਡੀਆ ਨੂੰ ਨਹੀਂ ਪਤਾ ਵੀ ਗਲਤ ਕੀ ਹੋ ਰਿਹਾ? ਜਾਂ ਜਿਹੜੇ ਕੀ ਕੀ ਮੀਡੀਆ ਪਰੋਸ ਕੇ ਦੇਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਵੀ ਅਸੀਂ ਗੰਦਗੀ ਪਰੋਸ ਕੇ ਦੇਣੀ ਹੈ? ਗੱਲ ਤਾਂ ਤੁਹਾਡੇ ਸੁਣਨ ਤੇ ਡਿਪੈਂਡ ਕਰਦੀ ਹੈ ਨਾ।
ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰੂੰਗਾ। ਪੰਜਾਬ ਦੇ ਤੁਹਾਡੇ ਹਿਸਾਬ ਨਾਲ ਕਿਹੜੇ ਮੁੱਦੇ ਨੇ ਜੋ ਇਸ ਵਕਤ ਇਸ ਚੋਣਾਂ ਦੇ ਵਿੱਚ ਚੱਕੇ ਜਾਣੇ ਚਾਹੀਦੇ ਨੇ, ਨਾ ਕਿ ਉਹੀ ਮੁੱਦੇ ਹੋਣੇ ਚਾਹੀਦੇ ਨੇ ਸੜਕਾਂ, ਨਾਲੀਆਂ ਤੇ ਗਲੀਆਂ ਵਾਲੇ? ਉਸ ਤੋਂ ਇਲਾਵਾ ਪੰਜਾਬ ਦੇ ਲਹਿਦਾ ਕਿਹੜੇ ਮੁੱਦੇ ਨੇ ਜੋ ਚੱਕਣੇ ਚਾਹੀਦੇ ਨੇ ਤੇ ਉਹਨਾਂ ਦੇ ਉੱਪਰ ਕੰਮ ਹੋਣਾ ਚਾਹੀਦਾ ਹੈ?
ਦੇਖੋ, ਮੈਂ ਬੀਜੇਪੀ ਜੁਆਇਨ ਇਸ ਕਰਕੇ ਨਹੀਂ ਕੀਤੀ ਕਿ ਮੈਨੂੰ ਅਹੁਦਾ ਚਾਹੀਦਾ ਕੋਈ, ਨਾ ਮੈਂ ਕੋਈ ਟਿਕਟ ਮੰਗੀ, ਨਾ ਮੈਨੂੰ ਲੋੜ ਹੈ। ਮੈਂ ਐਸਸੀ ਭਾਈਚਾਰੇ ਦੀ ਗੱਲ ਕਰਦਾ, ਮਜ਼ਦੂਰ ਦੀ ਗੱਲ ਕਰਦਾ, ਜਿਨ੍ਹਾਂ ਨੂੰ ਲੋੜ ਹੈ। ਮੁੱਦੇ ਬਥੇਰੇ ਇੱਥੇ, ਬੇਰੁਜ਼ਗਾਰੀ ਦਾ ਮੁੱਦਾ ਹੈਗਾ, ਬੇਰੁਜ਼ਗਾਰੀ ਦਾ ਮੁੱਦਾ ਹੈਗਾ, ਨਸ਼ਿਆਂ ਦਾ ਮੁੱਦਾ ਹੈਗਾ, ਠੀਕ ਹੈ ਨਾ ਗੱਲ? ਇੱਥੇ ਗੁੰਡਾਗਰਦੀ ਦਾ ਜਿਹੜਾ ਗੈਂਗਸਟਰਵਾਦ ਹੈਗਾ, ਇਹ ਸਾਰੇ ਮੁੱਦੇ ਨੇ ਜਿਹੜਾ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਹੋਇਆ, ਠੀਕ ਹੈ ਨਾ? ਮੈਂ ਜ਼ਿਆਦਾਤਰ ਜਿਹੜੀ ਗੱਲ ਕਰਨੀ ਆ, ਮਜ਼ਦੂਰ ਵਰਗ ਦੀ ਗੱਲ ਕਰਕੇ ਮੈਂ ਬੀਜੇਪੀ ਦੇ ਵਿੱਚ ਜੁਆਇਨ ਕੀਤੀ ਹੈ। ਠੀਕ ਹੈ।
ਲੱਗਦਾ ਕਿ ਬੀਜੇਪੀ ਮਜ਼ਦੂਰਾਂ ਦੇ ਹੱਕ ਦੇ ਵਿੱਚ ਉਤਰੇਗੀ? ਕਿਉਂਕਿ ਲਗਾਤਾਰ ਜੋ ਬੀਜੇਪੀ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ ਕਿ ਬਈ ਇਹ ਤਾਂ ਮਜ਼ਦੂਰ ਵਿਰੋਧੀ ਨੇ, ਕਿਸਾਨ ਵਿਰੋਧੀ ਨੇ, ਉਸ ਤੋਂ ਬਾਅਦ ਜਦੋਂ ਤੁਸੀਂ ਜੁਆਇਨਿੰਗ ਕਰਦੇ ਹੋ ਤੇ ਗੱਲ ਕਰਦੇ ਹੋ, ਕਿਤੇ ਨਾ ਕਿਤੇ ਟੋਕ ਵੀ ਤੁਹਾਨੂੰ ਟੋਕਦੇ ਵੀ ਹੋਣਗੇ ਲੋਕੀ।
ਤੁਸੀਂ ਮੈਨੂੰ ਦੱਸੋ, ਬੀਜੇਪੀ ਨੇ ਮਜ਼ਦੂਰ ਵਰਗ ਦਾ ਨੁਕਸਾਨ ਕਿੱਥੇ ਕੀਤਾ? ਸਿੱਖ ਕੌਮ ਦਾ ਨੁਕਸਾਨ ਕਿੱਥੇ ਕੀਤਾ? ਪੰਜਾਬ ਦਾ ਨੁਕਸਾਨ ਬੀਜੇਪੀ ਨੇ ਕੀਤਾ ਕਿਤੇ? ਮੈਨੂੰ ਇਹ ਦੱਸੋ। ਸਾਡੀਆਂ ਪੰਜਾਬ ਦੀਆਂ ਪਾਰਟੀਆਂ ਨੁਕਸਾਨ ਕਰਨ ਵਾਲੀਆਂ, ਸ਼੍ਰੋਮਣੀ ਅਕਾਲੀ ਦਲ ਆ ਗਿਆ, ਕਾਂਗਰਸ ਆ ਗਈ, ਆ ਝਾੜੂ ਵਾਲੇ ਆ ਗਏ, ਨੁਕਸਾਨ ਤਾਂ ਇਹਨਾਂ ਨੇ ਕੀਤਾ। ਬੀਜੇਪੀ ਤੇ ਸੱਤਾ ਵਿੱਚ ਹਲੇ ਆਉਣੀ ਹੈ, 27 ਵਿੱਚ ਲੈ ਕੇ ਆਵਾਂਗੇ। ਤੁਸੀਂ ਉਦੋਂ ਸਵਾਲ ਕਰੋ ਨਾ, ਪਹਿਲਾਂ ਕਰ ਰਹੇ ਹੋ। ਜਦੋਂ ਬੀਜੇਪੀ ਸੱਤਾ ਵਿੱਚ ਆਉਣੀ ਆ, ਪੰਜਾਬ ਦੀ ਸੱਤਾ ਕਦੋਂ ਆਉਣੀ ਹੈ ਬੀਜੇਪੀ ਦੇ ਕੋਲੇ? 27 ਵਿੱਚ ਆਉਣੀ ਆ, ਉਹ ਲੈ ਕੇ ਆਵਾਂਗੇ। ਤੁਸੀਂ ਉਦੋਂ ਸਵਾਲ ਕਰਿਓ ਵੀ ਬੀਜੇਪੀ ਨੁਕਸਾਨ ਇੱਥੇ ਕਰ ਰਹੀ ਹੈ। ਪਹਿਲਾਂ ਤਾਂ ਸਵਾਲ ਇਹਨਾਂ ਤੇ ਬਣਦਾ, ਜਿਹੜਾ ਝਾੜੂ ਵਾਲੇ ਬੈਠੇ ਨੇ, ਕਾਂਗਰਸੀ ਬੈਠੇ ਨੇ, ਅਕਾਲੀ ਬੈਠੇ ਨੇ, ਇਹਨਾਂ ਲੁੱਟਿਆ ਪੰਜਾਬ ਨੂੰ, ਇਹਨਾਂ ਦੀ ਗੱਲ ਕਰੋ।
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਗਿਆਨੀ ਬੂਟਾ ਸਿੰਘ ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਸਮਾਂ ਇਹਨਾਂ ਦੇ ਕੋਲ ਘੱਟ ਹੈ, ਜਿਸ ਕਾਰਨ ਗੱਲਬਾਤ ਥੋੜੀ ਹੋਈ ਹੈ, ਪਰ ਜੋ ਗੱਲਬਾਤ ਹੈ ਉਹ ਸਮਝਣ ਵਾਲੀ ਹੈ ਤੇ ਸੋਚਣ ਵਾਲੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.